ਲੰਘੇ ਦਿਨੀਂ ਸਿਮਰਨਜੀਤ ਸਿੰਘ ਮਾਨ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ, ਉਹਨਾਂ ਦੇ ਨਾਲ ਦੋ ਪੰਜਾਬ ਦੀਆਂ ਧੀਆਂ ਮੌਜੂਦ ਹੁੰਦੀਆਂ ਨੇ, ਬੈਠੀਆਂ ਹੁੰਦੀਆਂ ਨੇ ਕੁੜੀਆਂ, ਔਰ ਉਹ ਆਪਣੀ ਹਾਲ ਬਿਆਨੀ ਦੱਸਦੀਆਂ ਨੇ ਦੁਬਈ ਦੇ ਵਿੱਚੋਂ ਕਿਵੇਂ ਉਹਨਾਂ ਦੇ ਨਾਲ ਦਰਿੰਦਗੀ ਹੋਈ, ਕਿਵੇਂ ਉਹਨਾਂ ਦੇ ਨਾਲ ਅਤਿਆਚਾਰ ਹੋਇਆ ਤੇ ਕਿਵੇਂ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਬਚਾ ਕੇ ਤੇ ਪੰਜਾਬ ਵਾਪਸ ਲਿਆਏ, ਇਸ ਬਾਰੇ ਜਾਣਕਾਰੀ ਦੇ ਰਹੀਆਂ ਸੀ। ਪਰ ਇੱਥੇ ਆ ਕੇ ਸਵਾਲ ਖੜੇ ਹੋਣ ਲੱਗ ਗਏ ਸਿਮਰਨਜੀਤ ਸਿੰਘ ਮਾਨ ਦੇ ਉੱਤੇ, ਕਿਉਂਕਿ ਜਦੋਂ ਉਹ ਆਪਣੇ ਬਾਰੇ ਜਾਣਕਾਰੀ ਦੇ ਰਹੀਆਂ ਸੀ ਤਾਂ ਕੁੜੀਆਂ ਵਾਰ-ਵਾਰ ਇੱਕ ਗੱਲ ਜ਼ਰੂਰ ਕਹਿ ਰਹੀਆਂ ਸੀ ਕਿ ਤੁਸੀਂ ਵੀ ਸਿਮਰਨਜੀਤ ਸਿੰਘ ਮਾਨ ਨੂੰ ਆਪਣੀ ਸਪੋਰਟ ਦਿਓ, ਤੁਸੀਂ ਵੀ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਕਰੋ। ਲੋਕਾਂ ਨੂੰ ਅਪੀਲ ਕਰ ਰਹੀਆਂ ਸੀ ਕਿ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਕੀਤੀ ਜਾਵੇ। ਹੁਣ ਇਹ ਮੁੱਦਾ ਆਪਣੇ ਆਪ ਦੇ ਵਿੱਚ ਬੜਾ ਕੰਟਰੋਵਰਸ਼ੀਅਲ ਹੈ, ਬੜਾ ਸੰਜੀਦਾ ਆ, ਬੜਾ ਨਾਜ਼ੁਕ ਹੈ ਕਿ ਧੀਆਂ ਦੇ ਨਾਲ, ਪੰਜਾਬ ਦੀਆਂ ਧੀਆਂ ਦੇ ਨਾਲ ਵਿਦੇਸ਼ਾਂ ਦੇ ਵਿੱਚ ਮਾੜਾ ਹੋਇਆ ਹੈ, ਔਰ ਜੇ ਸਿਮਰਨਜੀਤ ਸਿੰਘ ਮਾਨ ਨੇ ਉਹਨਾਂ ਨੂੰ ਬਚਾਇਆ ਆ, ਉਹਨਾਂ ਨੂੰ ਲਿਆਂਦਾ ਆ ਪੰਜਾਬ, ਤਾਂ ਇਹ ਚੰਗੀ ਗੱਲ ਆ, ਇਹ ਉਹਨਾਂ ਦਾ ਇੱਕ ਚੰਗਾ ਪਾਰਟ ਹੈ ਜੋ ਉਹਨਾਂ ਨੇ ਪਲੇ ਕੀਤਾ, ਆਪਣਾ ਰੋਲ ਨਿਭਾਇਆ। ਪਰ ਇੱਥੇ ਆ ਕੇ ਹੁਣ ਸਵਾਲ ਇਹ ਖੜੇ ਹੋਣ ਲੱਗ ਗਏ ਕਿ ਇਸ ਸਭ ਦੇ ਬਾਵਜੂਦ ਇੱਕ ਪੱਖ ਇਹ ਵੀ ਹੈ ਜਿਹੜਾ ਦੱਸਣਾ ਜ਼ਰੂਰੀ ਹੈ। ਸਵਾਲ ਖੜੇ ਹੋ ਰਹੇ ਹੈ ਕਿ ਕੀ ਸਿਮਰਨਜੀਤ ਸਿੰਘ ਮਾਨ ਨੇ ਇਹਨਾਂ ਧੀਆਂ ਨੂੰ ਤਾਂ ਲਿਆਂਦਾ ਕਿ ਉਹਨਾਂ ਦੇ ਪ੍ਰਚਾਰਕ ਪ੍ਰਕਿਰਿਆ ਦੇ ਵਿੱਚ ਇਜ਼ਾਫਾ ਹੋ ਸਕੇ, ਕੀ ਉਹਨਾਂ ਦੇ ਨਾਲ ਹੋਰ ਲੋਕ ਜੁੜ ਸਕਣ, ਕੀ ਲੋਕਾਂ ਨੂੰ ਦਿਖਾਉਣ ਵਾਸਤੇ ਇਹ ਪ੍ਰੈਸ ਕਾਨਫਰੰਸ ਮਖਸੂਸ ਕੀਤੀ ਗਈ ਹੈ ਕਿ ਇਹ ਦੋ ਧੀਆਂ ਜਿਹੜੀਆਂ ਕੈਮਰੇ ਸਾਹਮਣੇ ਬਿਠਾਈਆਂ ਗਈਆਂ ਜੋ ਆਪਣੀ ਹਾਲ ਬਿਆਨੀ ਕਰ ਰਹੀਆਂ ਨੇ। ਪਹਿਲੀ ਗੱਲ ਤਾਂ ਇਹ ਚੰਗੀ ਗੱਲ ਹੈ ਜੇ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਉਸ ਦਰਿੰਦਗੀ ਤੋਂ ਕੱਢ ਕੇ ਲਿਆਏ ਹੈ, ਪਰ ਦੂਜੀ ਗੱਲ ਜਿਹੜੇ ਸਵਾਲ ਉੱਠ ਰਹੇ ਆ ਉਹ ਵੀ ਤੁਹਾਨੂੰ ਦੱਸਣੇ ਲਾਜ਼ਮੀ ਹੈ। ਸਵਾਲ ਇਹ ਵੀ ਉੱਠ ਰਿਹਾ ਕਿ ਕੀ ਸਿਮਰਨਜੀਤ ਸਿੰਘ ਮਾਨ ਇਹਨਾਂ ਧੀਆਂ ਦੇ ਨਾਲ ਹੋਏ ਵਰਤਾਰੇ ਨੂੰ ਵਰਤ ਕੇ ਆਪਣੀਆਂ ਵੋਟਾਂ ਵਧਾਉਣੀਆਂ ਚਾਹੁੰਦੇ ਨੇ, ਲੋਕਾਂ ਨੂੰ ਇਮੋਸ਼ਨਲ ਕਰਕੇ ਆਪਣੇ ਵੱਲ ਨੂੰ ਵੋਟਾਂ ਪਾਉਣਾ ਚਾਹੁੰਦੇ ਨੇ? ਸਵਾਲ ਇਹ ਖੜੇ ਹੋ ਰਹੇ ਆ। ਇਹ ਸਵਾਲ ਖੜਨੇ ਨਹੀਂ ਸੀ, ਪਰ ਉਹ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਬਾਰ-ਬਾਰ ਇਹ ਧੀਆਂ ਇੱਕੋ ਹੀ ਗੱਲ ਕਹਿ ਰਹੀਆਂ ਸੀ ਕਿ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਜਿਹੜੀ ਆ ਉਹ ਜ਼ਰੂਰ ਕੀਤੀ ਜਾਵੇ। ਹਾਲਾਂਕਿ ਇੱਕ ਵਿਅਕਤੀ ਜਿਹੜਾ ਆ ਉਹ ਜਿਹੜਾ ਇਹੋ ਜਿਹੀ ਸਿਚੁਏਸ਼ਨ ਚੋਂ ਲੰਘ ਕੇ ਆਇਆ ਹੋਵੇ ਤੇ ਉਹ ਜ਼ਾਹਿਰ ਤੌਰ ਤੇ ਆਪਣੇ ਨੂੰ ਬਚਾਉਣ ਵਾਲੇ ਵਾਸਤੇ ਇੱਕ ਹਮਦਰਦੀ ਰੱਖਦਾ ਆ, ਉਹਦੀ ਉਹਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ। ਕਈ ਵਾਰ ਤਾਂ ਇਦਾਂ ਦੀਆਂ ਸਿਚੁਏਸ਼ਨਸ ਹੁੰਦੀ ਆ, ਬੰਦੇ ਬਹੁਤ ਇਮੋਸ਼ਨਲ ਹੋ ਜਾਂਦੇ ਨੇ, ਔਰਤਾਂ ਬਹੁਤ ਇਮੋਸ਼ਨਲ ਹੋ ਜਾਂਦੀਆਂ ਨੇ ਔਰ ਉਹ ਆਪਣੇ ਆਪ ਨੂੰ ਬਚਾਉਣ ਵਾਲੇ ਵਾਸਤੇ ਨਿਰਪੱਖ ਹੋ ਕੇ ਇੱਕੋ ਇੱਕੋ ਪਾਸੇ ਲੱਗ ਕੇ ਤੇ ਉਹਨਾਂ ਦੀ ਸੇਵਾ ਦੇ ਵਿੱਚ ਉਹਨਾਂ ਦੇ ਉਹਨਾਂ ਉਹਨਾਂ ਦੇ ਨਾਲ ਸਪੋਰਟ ਦੇ ਵਿੱਚ ਖੜ ਜਾਂਦੇ ਨੇ। ਹਾਲਾਂਕਿ ਇਹ ਇੱਕ ਇਮੋਸ਼ਨਲ ਪ੍ਰਕਿਰਿਆ ਹੈ, ਇਹਦੇ ਉੱਤੇ ਸਵਾਲ ਨਹੀਂ ਖੜੇ ਕੀਤੇ ਜਾ ਸਕਦੇ, ਪਰ ਇਸ ਦੇ ਬਾਵਜੂਦ ਇਸ ਬਿਆਨ ਦੇ ਉੱਤੇ ਸਵਾਲ ਜ਼ਰੂਰ ਖੜੇ ਹੋ ਰਹੇ ਆ ਕਿ ਕੀ ਸਿਮਰਨਜੀਤ ਸਿੰਘ ਮਾਨ ਇਹਨਾਂ ਧੀਆਂ ਦਾ ਇਸਤੇਮਾਲ ਕਰ ਰਹੇ ਆ ਵੋਟਾਂ ਵਾਸਤੇ, ਸਿਆਸਤ ਵਾਸਤੇ। ਹਾਲਾਂਕਿ ਦੁਬਾਰਾ ਕਹਿ ਦੇਣਾ ਚਾਹੀਦਾ ਕਿ ਸਿਮਰਨਜੀਤ ਸਿੰਘ ਮਾਨ ਨੇ ਜੇ ਇਹਨਾਂ ਨੂੰ ਲਿਆਂਦਾ ਆ, ਇਹਨਾਂ ਦੀ ਜਾਨ ਬਚਾਈ ਹੈ, ਤੇ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਔਰ ਆਪਣੇ ਆਪ ਦੇ ਵਿੱਚ ਬੜੀ ਚੰਗੀ ਗੱਲ ਹੈ। ਧੰਨਵਾਦ ਕਰਨਾ ਚਾਹੀਦਾ ਇਦਾਂ ਦੇ ਲੀਡਰਾਂ ਦਾ ਜਿਹੜੇ ਅਜੇ ਵੀ ਇਦਾਂ ਦੀ ਸੁਹਿਰਦਤਾ ਰੱਖਦੇ ਆ, ਆਪਣਾ ਕਰਤੱਵ ਜਾਣਦੇ ਆ ਔਰ ਪੰਜਾਬ ਦੇ ਬੱਚਿਆਂ ਨੂੰ ਬਾਹਰੋਂ ਦਰਿੰਦਗੀ ਤੋਂ ਬਚਾ ਕੇ ਵਾਪਸ ਵਤਨ ਲਿਆਉਂਦੇ ਨੇ। ਇਹ ਚੰਗੀ ਗੱਲ ਹੈ, ਸਿਮਰਨਜੀਤ ਸਿੰਘ ਮਾਨ ਨੇ ਬਹੁਤ ਚੰਗੀ ਗੱਲ ਕੀਤੀ, ਪਰ ਸਵਾਲ ਵੀ ਨਾਲੋਂ ਨਾਲ ਉਦਾਂ ਹੀ ਖੜਦੇ ਪਏ ਆ। ਹੁਣ ਇਹਨਾਂ ਸਵਾਲਾਂ 'ਚ ਕਿੰਨਾ ਕੁ ਦਮ ਹੈ, ਤੁਸੀਂ ਆਪ ਵਿਚਾਰੋ ਇਸ ਪ੍ਰੈਸ ਕਾਨਫਰੰਸ ਨੂੰ ਸੁਣਨ ਤੋਂ ਬਾਅਦ।
ਅੱਜ ਪ੍ਰੈਸ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਡੀ ਪਾਰਟੀ ਨੇ ਆਹ ਦੋ ਬੀਬੀਆਂ, ਇਹ ਤਾਂ ਬੀਬਾ ਗੀਤਾ ਹੈਗੀ ਹੈ ਓਮਾਨ ਤੋਂ, ਮਿਡਲ ਈਸਟ ਤੋਂ। ਦੂਸਰੀ ਬੀਬੀ ਹੈਗੀ ਹੈ ਮਨਦੀਪ ਕੌਰ, ਦੁਬਈ ਤੋਂ। ਇਹ ਉੱਥੇ ਫਸ ਗਈਆਂ ਸੀਗੀਆਂ, ਇਹਨਾਂ ਨੂੰ ਆਉਣ ਨਹੀਂ ਸੀ ਦਿੰਦੇ। ਅਤੇ ਆਹ ਬੀਬਾ ਗੀਤਾ ਨੂੰ ਜਿੱਥੇ ਕੰਮ ਕਰਦੀ ਸੀ ਬਹੁਤ ਕੁੱਟਮਾਰ ਕਰਦੇ ਸੀਗੇ, ਤਕਲੀਫ ਦਿੰਦੇ ਸੀਗੇ ਅਤੇ ਇਹ ਫਿਰ ਬਰਦਾਸ਼ਤ ਨਹੀਂ ਕਰ ਸਕੀ। ਉਸ ਤੋਂ ਬਾਅਦ ਇਹਨਾਂ ਦੀ ਮਾਮਾ ਇੱਥੇ ਲੋਕਲ ਪੋਲੀਟੀਸ਼ੀਅਨਸ ਦੇ ਕੋਲੇ ਜਾਂਦੇ ਰਹੇ, ਪਰ ਉਹ ਸਿਆਸੀ ਬੰਦਿਆਂ ਨੇ ਕਿਹਾ ਕਿ ਅਸੀਂ ਨਹੀਂ ਕੁਛ ਕਰ ਸਕਦੇ। ਫਿਰ ਇਹਨਾਂ ਦੇ ਘਰਦਿਆਂ ਨੂੰ ਪਤਾ ਲੱਗਿਆ ਕਿ ਅਕਾਲੀ ਦਲ ਅੰਮ੍ਰਿਤਸਰ ਸਾਰਾ ਕੁਛ ਕਰ ਸਕਦਾ। ਫਿਰ ਅਸੀਂ ਓਮਾਨ ਦਾ ਜਿਹੜਾ ਇੰਡੀਆ ਦਾ ਅੰਬੈਸਡਰ ਸੀਗਾ ਅਤੇ ਦੁਬਈ ਦਾ ਇੰਡੀਆ ਦਾ ਅੰਬੈਸਡਰ ਸੀਗਾ, ਉਸ ਨੂੰ ਆਪਣੀਆਂ ਚਿੱਠੀਆਂ ਲਿਖੀਆਂ ਆਪਣੇ ਪੈਡ ਦੇ ਉੱਤੇ ਕਿ ਇਹ ਬੀਬੀਆਂ ਨੂੰ ਕਢਾਓ। ਇਹ ਬੀਬੀ ਮਨਦੀਪ ਕੌਰ ਦੇ ਉੱਤੇ ਝੂਠਾ ਡਰੱਗਸ ਦਾ ਕੇਸ ਪਾਤਾ ਸੀਗਾ ਅਤੇ ਇਹ ਬੀਬੀ ਜੇਲ੍ਹ 'ਚ ਰਹੀ ਹੈ। ਇਹਦੇ ਕੋਲੇ ਪੈਸੇ ਹੈ ਨਹੀਂ ਸੀਗੇ। ਜੇਲ੍ਹ ਦੇ ਵਿੱਚ ਵੀ ਜੇ ਇਹਨੇ ਖਾਣਾ ਖਾਣਾ ਹੁੰਦਾ ਸੀਗਾ ਤਾਂ ਫਿਰ ਉਹਦੇ ਪੈਸੇ ਦੇਣੇ ਪੈਂਦੇ ਸੀਗੇ, ਪਰ ਇਹ ਬੀਬੀ ਕੋਲੇ ਪੈਸੇ ਹੈ ਨਹੀਂ ਸੀ ਅਤੇ ਬਹੁਤ ਤਕਲੀਫ ਦੇ ਨਾਲ ਇਸ ਨੇ ਜੇਲ੍ਹ ਕੱਟੀ ਹੈ। ਔਰ ਫਿਰ ਜਦੋਂ ਸਾਡੀ ਚਿੱਠੀ ਐਮਬੈਸਡਰ ਓਮਾਨ ਅਤੇ ਦੁਬਈ ਕੋਲੇ ਪਹੁੰਚੀ, ਫਿਰ ਉਹਨਾਂ ਨੇ ਕਾਰਵਾਈ ਕੀਤੀ ਅਤੇ ਇਹਨਾਂ ਨੂੰ ਵਾਪਸ ਇਹ ਕੱਲ੍ਹ ਪਰਸੋਂ ਵਾਪਸ ਆਈਆਂ ਦੋਨੋਂ ਬੀਬੀਆਂ। ਸੋ ਇਹ ਇਹ ਜਿਹੜੀ ਟਰੈਵਲ ਏਜੰਟ ਜ਼ਬਰਦਸਤੀ ਇਹ ਬੀਬੀਆਂ ਨੂੰ ਬਾਹਰ ਭੇਜ ਰਹੇ ਹੈ, ਇਹਦੇ ਉੱਤੇ ਛਾਂਟ ਹੋਣੀ ਚਾਹੀਦੀ ਹੈ। ਪਤਾ ਹੋਣਾ ਚਾਹੀਦਾ ਸਰਕਾਰ ਨੂੰ ਕਿ ਕਿਹੜੀ ਬੀਬੀ ਕਿਵੇਂ ਅਰੇਬੀਆ ਅਤੇ ਗਲਫ ਕੰਟਰੀਜ਼ ਦੇ ਵਿੱਚ ਜਾ ਰਹੀ ਹੈ, ਕਿਉਂ ਕਰਕੇ ਬਹੁਤ ਅਸੀਂ ਕੇਸ ਕਢਾਏ ਹੈ ਜਿਹੜੇ ਉੱਥੇ ਕਾਬੂ ਆ ਜਾਂਦੀਆਂ ਅਤੇ ਇਹ ਫਿਰ ਵਾਪਸ ਨਹੀਂ ਆ ਸਕਦੀਆਂ। ਅਤੇ ਜਿਹੜੇ ਸਾਡੇ ਦੁਬਈ ਦੇ ਪ੍ਰਧਾਨ ਸੀਗੇ ਇਹ ਅਵਤਾਰ ਸਿੰਘ ਚੱਕ, ਉਹਨਾਂ ਨੇ ਫਿਰ ਸਾਡੀਆਂ ਚਿੱਠੀਆਂ ਦੇ ਰਾਹੀਂ ਇਹਨਾਂ ਨੂੰ ਕਢਾ ਕੇ ਅਤੇ ਹੁਣ ਇਹਨਾਂ ਨੂੰ ਇੱਥੇ ਪਹੁੰਚਾਇਆ ਆਪਣੇ ਬਰਨਾਲੇ। ਇਹ ਗੱਲ ਹੈ ਇਹ ਬੀਬੀਆਂ ਦੀ। ਬੀਬਾ ਕਿਹੜੇ ਪਿੰਡ ਦੇ?
ਬਰਨਾਲੇ।
ਬਰਨਾਲੇ ਤੋਂ ਆਏ ਜੀ ਤੁਸੀਂ ਬੀਬਾ?
ਜੀ, ਮੈਂ ਸੰਗਰੂਰ।
ਸੰਗਰੂਰ। ਫਿਰ ਕਹਿੰਦੇ ਹੋਣੇ ਆ ਜੀ ਇਹ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਲੈ ਕੇ?
ਹੋਣਾ ਚਾਹੀਦਾ ਜਾਂ ਨਹੀਂ?
ਨਹੀਂ, ਇਹ ਅਸੀਂ ਕਹਿੰਦੇ ਹਾਂ ਕਿ ਇਹ ਜਿਹੜਾ ਪੋਪੀ ਹੈ, ਜਿਵੇਂ ਮੱਧ ਪ੍ਰਦੇਸ਼ ਦੇ ਵਿੱਚ ਉਹਦੀ ਖੇਤੀ ਹੁੰਦੀ ਹੈ, ਇਸ ਤਰ੍ਹਾਂ ਪੰਜਾਬ ਦੇ ਵਿੱਚ ਵੀ ਉਹਦੀ ਖੇਤੀ ਹੋਣੀ ਚਾਹੀਦੀ ਹੈ। ਇਹ ਗੱਲ ਮੈਂ ਪਾਰਲੀਮੈਂਟ ਦੇ ਵਿੱਚ ਵੀ ਕੀਤੀ ਹੈ ਤੇ ਰੈਕੋਰਡ ਦੇ ਉੱਤੇ ਵੀ ਹੈ।
ਸਾਡਾ ਅੱਜ ਦਾ ਪ੍ਰੈਸ ਕਾਨਫਰੰਸ ਕਰਨ ਦਾ ਮੁੱਖ ਮਕਸਦ ਇਹ ਸੀਗਾ ਕਿ ਇਸ ਇਲਾਕੇ ਦੇ ਸਾਡੀਆਂ ਦੋ ਬੀਬੀਆਂ, ਬੀਬੀ ਜੀ ਗੀਤਾ ਤੇ ਬੀਬੀ ਜੀ ਮਨਦੀਪ ਕੌਰ ਜੀ, ਮਨਦੀਪ ਕੌਰ ਜੀ ਦੁਬਈ ਤੋਂ, ਬੀਬੀ ਜੀ ਗੀਤਾ ਓਮਾਨ 'ਚ ਫਸੇ ਹੋਏ ਸੀਗੇ। ਤੇ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਕੱਲ੍ਹ ਇੱਥੇ ਟਰੈਵਲ ਏਜੰਟਸ ਰਾਹੀਂ ਹਿਊਮਨ ਟਰੈਫਿਕਿੰਗ ਦਾ ਕੀ ਕੰਮ ਚਲਾਇਆ ਜਾ ਰਿਹਾ ਤੇ ਕਿਵੇਂ ਇੱਥੇ ਸਾਡੇ ਬੱਚਿਆਂ ਨੂੰ ਇਹ ਝੂਠ ਮਾਰ ਕੇ ਕਿ ਉੱਥੇ ਤੁਹਾਨੂੰ ਅਸੀਂ ਫਲਾਣੀ ਨੌਕਰੀ 'ਚ ਭਰਤੀ ਕਰ ਰਹੇ ਹੈ ਜਾਂ ਫਲਾਣੇ ਕਾਲਜ 'ਚ ਭਰਤੀ ਕਰ ਰਹੇ ਹੈ, ਉੱਥੇ ਜਾ ਕੇ ਇਹ ਫੇਰ ਲੱਭਦੇ ਹੈ ਕਿ ਸਾਨੂੰ ਜਿੱਥੇ ਟਰੈਵਲ ਏਜੰਟ ਨੇ ਕਿਹਾ ਸੀ ਉਹ ਤਾਂ ਚੀਜ਼ ਇੱਥੇ ਮੁਹੱਈਆ ਹੋ ਨਹੀਂ ਰਹੀ, ਤੇ ਨਾ ਤਾਂ ਉੱਥੇ ਉਹ ਕਾਲਜ ਹੁੰਦਾ, ਨਾ ਉੱਥੇ ਉਹ ਕੋਈ ਕੰਪਨੀ ਹੁੰਦੀ ਹੈ ਜਿਹੜੀ ਕੰਪਨੀ ਦਾ ਵਾਅਦਾ ਕਰਕੇ ਇਹਨਾਂ ਨੂੰ ਭੇਜਿਆ ਹੁੰਦਾ। ਸੋ ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਖਿਆ ਕਿ ਸਰਕਾਰ ਨੂੰ ਕੋਈ ਇਹੋ ਜਿਹਾ ਸਿਸਟਮ ਇੱਥੇ ਪੁਲਿਸਿੰਗ ਦਾ, ਟਰਾਂਸਪੇਰੈਂਸੀ ਦਾ, ਕੋਈ ਇਹੋ ਜਿਹਾ ਛਾਂਟੀ ਕਰਨ ਦਾ ਸਿਸਟਮ ਇੱਥੇ ਲਾਗੂ ਕਰਨਾ ਜ਼ਰੂਰੀ ਹੈ ਕਿ ਜਿਹੜੇ ਸਾਡੇ ਬੱਚੇ ਇੱਥੋਂ ਬਾਹਰ ਜਾ ਰਹੇ ਹੈ ਉਹਨਾਂ ਦੀ ਉੱਥੇ ਕੀ ਸਿਕਿਉਰਿਟੀ ਹੈ, ਕਿਉਂਕਿ ਇੱਥੋਂ ਪੰਜਾਬ 'ਚੋਂ ਜਾ ਰਹੇ ਹੈ। ਪੰਜਾਬ ਦੀ ਇੱਥੇ ਇੱਕ ਸਰਕਾਰ ਹੈ, ਸਰਕਾਰ ਦੇ ਕਿੰਨੇ ਮਹਿਕਮੇ ਬਣਦੇ ਹੈ, ਐਸ ਟੀ ਐਫ ਬਣਦਾ ਡਰੱਗਸ 'ਤੇ, ਐਂਟੀ ਗੈਂਗਸਟਰ ਫੋਰਸ ਬਣਦੀ ਹੈ, ਤੇ ਜਿਹੜਾ ਸਭ ਤੋਂ ਵੱਡਾ ਮਾਈਗ੍ਰੇਸ਼ਨ ਹੈ ਸਾਡੀ ਪੋਪੂਲੇਸ਼ਨ ਦਾ ਉਹ ਪੰਜਾਬ ਤੋਂ ਬਾਹਰਲੇ ਮੁਲਕਾਂ 'ਚ ਹੋ ਰਿਹਾ ਹੈ। ਤੇ ਇਹ ਇੱਕ ਇਹੋ ਜਿਹੀ ਹਾਈ ਪਾਵਰਡ ਕਮੇਟੀ ਬਣਨੀ ਬਹੁਤ ਜ਼ਰੂਰੀ ਹੈ ਕਿ ਸਾਡੇ ਬੱਚਿਆਂ ਨਾਲ ਉੱਥੇ ਜਾ ਕੇ ਹੋ ਕੀ ਰਿਹਾ। ਕੋਈ ਹੈਲਪਲਾਈਨ ਨੰਬਰ ਜਾਰੀ ਕੀਤਾ ਜਾਵੇ ਜਿੱਥੇ ਇੱਕਦਮ ਉੱਥੋਂ ਇਹ ਪੀੜਤ ਪਰਿਵਾਰ ਆਪਦੀ ਪੀੜਾ ਦੱਸ ਸਕਣ ਤੇ ਸਰਕਾਰ ਉਹ ਕੰਮ ਕਰ ਸਕੇ। ਸੋ ਇਹ ਸਾਡੀ ਬੇਨਤੀ ਹੈਗੀ ਹੈ ਸਰਕਾਰ ਨੂੰ ਕਿ ਮੀਡੀਆ ਰਾਹੀਂ ਇਹ ਗੱਲ ਉਹਨਾਂ ਤੱਕ ਪਹੁੰਚਦੀ ਕੀਤੀ ਜਾਵੇ, ਕਿਉਂਕਿ ਇਹ ਬਹੁਤ ਵੱਡੀ ਗਿਣਤੀ 'ਚ ਇਹੋ ਜਿਹੇ ਬੀਬੀਆਂ ਦਾ ਨੁਕਸਾਨ ਹੋ ਰਿਹਾ। ਇੱਕ ਇਹ ਤੁਹਾਨੂੰ ਅੱਗੇ ਆਪ ਦੱਸਣਗੇ ਕਿ ਇਹਨਾਂ 'ਤੇ ਕੀ ਕੁਝ ਬੀਤੀ ਹੈ ਤੇ ਕਿੰਨੀ ਵਾਰੀ ਇਹਨਾਂ ਨੇ ਸਰਕਾਰ ਦੇ ਬੂਹੇ ਖੜਕਾਏ ਹੈ, ਕਿੰਨੀ ਵਾਰ ਇਹਨਾਂ ਨੇ ਹਾੜੇ ਕੱਢੇ ਹੈ, ਫਿਰ ਜਾ ਕੇ ਇਹਨਾਂ ਦਾ ਮੇਲ ਸਾਡੀ ਪਾਰਟੀ ਨਾਲ ਬਣਿਆ। ਸੋ ਇਹ ਸਾਰੀ ਗੱਲਬਾਤ ਅੱਗੇ ਦੀ ਇਹ ਤੁਹਾਨੂੰ ਦੱਸਣਗੇ ਜੀ।
ਮੇਰਾ ਨਾਮ ਗੀਤਾ ਵੈ। ਮੈਂ ਓਮਾਨ ਦੇ ਵਿੱਚ ਗਈ ਸੀਗੀ। ਅੱਠਵਾਂ ਮਹੀਨਾ ਲੱਗ ਗਿਆ, ਅੱਠਵਾਂ ਮਹੀਨਾ ਮੈਨੂੰ ਲੱਗ ਗਿਆ ਸੀਗਾ। ਉੱਥੇ ਮੇਰੀ ਮਾਮੀ ਜੀ ਲੈ ਕੇ ਗਏ ਸੀਗੇ ਮੈਨੂੰ, ਅਤੇ ਉਸਦੇ ਬਾਅਦ 'ਚੋਂ ਫਿਰ ਮੈਂ ਉਹਨਾਂ ਨੂੰ ਕਿਹਾ ਦਫ਼ਤਰ ਵਾਲਿਆਂ ਨੂੰ, ਮੇਰਾ ਘਰ ਚੇਂਜ ਕੀਤਾ ਜਾਵੇ, ਮੈਂ ਇੱਥੇ ਕੰਮ ਨਹੀਂ ਕਰ ਸਕਦੀ, ਬਹੁਤ ਜ਼ਿਆਦਾ ਵਾ। ਉਸ ਤੋਂ ਬਾਅਦ 'ਚੋਂ ਉਹਨਾਂ ਨੇ ਮੈਨੂੰ ਬਲੋਕ ਕਰ ਦਿੱਤਾ। ਬਲੋਕ ਕਰਕੇ ਮੇਰੇ ਨੰਬਰ ਸਾਰੇ। ਫਿਰ ਮੈਂ ਉਹਨਾਂ ਨੂੰ ਘਰ ਵਾਲਿਆਂ ਨੂੰ ਕਿਹਾ, ਪਲੀਜ਼ ਮੈਨੂੰ ਐਮਰਜੈਂਸੀ ਜਾਣ ਦਿਓ, ਛੇ ਮਹੀਨਿਆਂ ਬਾਅਦ ਅਸੀਂ ਜਾ ਸਕਦੇ ਹਾਂ ਆਪਣੇ ਪੰਜਾਬ ਦੇ ਵਿੱਚ। ਉਹ ਕਹਿੰਦੇ ਸਾਢੇ ਤਿੰਨ ਤਿੰਨ ਲੱਖ ਰੁਪਈਆ ਭਰ ਦਿਓ, ਤੁਸੀਂ ਜਾ ਸਕਦੇ ਆ। ਸਾਡੇ ਕੋਲ ਸਾਢੇ ਤਿੰਨ ਲੱਖ ਰੁਪਈਆ ਹੈ ਨਹੀਂ ਸੀਗਾ। ਉਸਦੇ ਬਾਅਦ 'ਚ ਫਿਰ ਮੈਂ ਆਪਣੀ ਮੰਮਾ ਉਹਨਾਂ ਨੂੰ ਦੱਸਿਆ। ਮੰਮਾ ਉਹਨਾਂ ਨੇ ਬਹੁਤ ਦੌੜ ਭੱਜ ਕੀਤੀ, ਬਟ ਕਿਤੇ ਵੀ ਕੋਈ ਵੀ ਗੱਲ ਨਹੀਂ ਬਣੀ। ਫਿਰ ਉਸਦੇ ਬਾਅਦ 'ਚ ਮੰਮਾ ਹੁਣੀ ਅਮਾਨ ਮਾਨ ਸਾਹਿਬ ਹੁਣਾਂ ਦੇ ਕੋਲ ਆਏ ਸੀਗੇ ਅਤੇ ਇਹਨਾਂ ਨੂੰ ਫਿਰ ਦੱਸਿਆ ਸਾਰੀ ਗੱਲਬਾਤ। ਫਿਰ ਮੈਂ ਅੰਬੈਸੀ ਦੇ ਵਿੱਚ ਗਈ, ਇਹਨਾਂ ਨੇ ਲੈਟਰ ਪਾਇਆ ਉੱਧਰੋਂ, ਫਿਰ ਮੇਰੀ ਗੱਲਬਾਤ ਸੁਣੀ ਗਈ ਅਤੇ ਫਿਰ ਉਸਦੇ ਬਾਅਦ 'ਚ ਚਾਰ ਦਿਨ ਹੋ ਗਏ ਮੈਨੂੰ ਆਈ ਨੂੰ। ਮੇਰਾ ਮਹੀਨੇ ਦੇ ਅੰਦਰ ਅੰਦਰ ਫਿਰ ਮੇਰਾ ਵਾਪਸੀ ਦਾ ਹੋ ਗਿਆ।
ਕਿੰਨੇ ਟਾਈਮ ਤੋਂ ਉੱਥੇ ਫਸੇ ਹੋਏ ਸੀ?
ਕਿਹੜੀ ਕਿਹੜੀ ਪਾਰਟੀ ਕੋਲੇ ਤੁਸੀਂ ਗੁਹਾਰ ਲਗਾਈ ਸੀ?
ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚ ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚ ਉੱਥੇ ਰਹੇ?
ਕਿਹੜੀ ਕਿਹੜੀ ਪਾਰਟੀ ਦੇ ਨਾਲ ਗੁਹਾਰ ਲਗਾਈ ਸੀ?
ਇੱਕ ਮਿੰਟ ਜੀ, ਇੱਕ ਮਿੰਟ। ਕਿਹੜੇ ਕਿਹੜੇ ਹਾਲਾਤਾਂ 'ਚ ਰਹੇ ਤੁਸੀਂ ਉੱਥੇ?
ਹਾਲਾਤ ਬਹੁਤ ਜ਼ਿਆਦਾ ਗੰਦੇ ਸੀਗੇ ਉੱਥੇ। ਕੋਈ ਵੀ ਨਾ ਜਾਵੇ ਓਮਾਨ ਦੇ ਵਿੱਚ, ਦੁਬਈ 'ਚ, ਇੱਦਾਂ ਦੀਆਂ ਕੰਟਰੀਆਂ 'ਚ ਕੋਈ ਵੀ ਨਾ ਭੈਣ ਜਾਵੇ। ਮੇਰੇ ਵਰਗੀਆਂ ਬਹੁਤ ਜ਼ਿਆਦਾ ਭੈਣਾਂ ਫਸੀਆਂ ਹੋਈਆਂ ਵਾ। ਪਲੀਜ਼ ਤੁਸੀਂ ਉੱਥੇ ਕੋਈ ਵੀ ਨਾ ਜਾਵੇ, ਅਸੀਂ ਇਹੀ ਕਹਿਣਾ ਚਾਹੂੰਗੇ।
ਤੁਸੀਂ ਕਿਹੜੇ ਹਾਲਾਤਾਂ 'ਚ ਸੀਗੇ?
ਕਿਸ ਤਰ੍ਹਾਂ ਦੇ ਹਾਲਾਤ ਨੇ ਉੱਥੇ? ਹਾਲਾਤ ਕਿਸ ਤਰ੍ਹਾਂ ਦੇ ਆ?
ਬਹੁਤ ਜ਼ਿਆਦਾ ਬੁਰੇ ਸੀ, ਖਾਣ ਪੀਣ ਨੂੰ ਵੀ ਨਹੀਂ ਸੀ ਦਿੰਦੇ, ਨਾ ਰੈਸਟ ਸੀ ਮਿਲਦੀ, ਨਾ ਖਾਣ ਪੀਣ ਨੂੰ ਮਿਲਦਾ ਸੀਗਾ। ਬਹੁਤ ਜ਼ਿਆਦਾ ਬੁਰਾ ਹਾਲ ਸੀਗਾ।
ਜਿਸ ਏਜੰਟ ਦੇ ਥਰੂ ਗਏ, ਉਹਨੇ ਕਿੰਨੀ ਤੁਹਾਡੇ ਤੋਂ ਮਤਲਬ ਜਿਹੜੀ ਆਰਥਿਕ ਤੌਰ ਤੇ ਪੈਸੇ ਲਿੱਤੇ ਨੇ ਤੁਹਾਡੇ?
ਉਹਨਾਂ ਨੇ ਸੱਤਰ ਹਜ਼ਾਰ ਰੁਪਈਆ ਲਿੱਤਾ ਸੀ। ਮੇਰੇ ਮਾਮੀ ਸਕੀ ਨੇ ਖੁਦ ਸੱਤਰ ਹਜ਼ਾਰ ਰੁਪਈਆ ਲਿੱਤਾ ਸੀਗਾ।
ਸਿਮਰਨਜੀਤ ਸਿੰਘ ਮਾਨ ਨਾ ਹੁੰਦੇ, ਤੁਹਾਡੇ ਹੈਲਪ ਨਾ ਕਰਦੇ ਤਾਂ ਕੀ ਹੁੰਦਾ ਤੁਹਾਡੇ ਨਾਲ, ਤੁਹਾਡੀ ਜ਼ਿੰਦਗੀ ਨਾਲ ਕੀ ਹੁੰਦਾ?
ਬਹੁਤ ਬੁਰਾ ਹਾਲ, ਬਹੁਤ ਜ਼ਿਆਦਾ ਬੁਰਾ ਹਾਲ ਹੋਣਾ ਸੀਗਾ। ਸ਼ਾਇਦ ਮੈਂ ਓਮਾਨ ਦੇ ਵਿੱਚ ਹੁੰਦੀ, ਇਸ ਟਾਈਮ ਮੈਂ ਤੁਹਾਡੇ ਸਾਹਮਣੇ ਨਾ ਬੈਠੀ ਹੁੰਦੀ।
ਕਿਹਨਾਂ ਨੇ ਤੁਹਾਡੀ ਮਦਦ ਕਿਹਨਾਂ ਨੇ ਮਦਦ ਕੀਤੀ? ਕਿਸ ਤਰੀਕੇ ਨਾਲ ਤੁਹਾਡੇ ਤੱਕ ਮਦਦ ਪਹੁੰਚੀ?
ਹਾਂਜੀ,
ਕਿਹਨਾਂ ਨੇ ਤੁਹਾਡੀ ਮਦਦ ਕੀਤੀ?
ਤੁਹਾਡੀ ਮਦਦ ਕਿਹਨਾਂ ਨੇ ਕੀਤੀ?
ਕਿਸ ਤਰੀਕੇ ਨਾਲ ਤੁਹਾਡੇ ਤੱਕ ਮਦਦ ਪਹੁੰਚੀ?
ਮੈਨੂੰ ਉਹਨਾਂ ਦਾ ਨਾਮ ਤਾਂ ਨਹੀਂ ਇੰਨਾ ਕੁਛ ਵੀ ਪਤਾ ਹੈਗਾ, ਬਟ ਮੈਨੂੰ ਜਿੱਥੋਂ ਤੱਕ ਪਤਾ ਲੱਗਾ ਵਾ, ਇਹਨਾਂ ਦੇ ਲੈਟਰ ਬਹੁਤ ਜ਼ਿਆਦਾ ਪਹੁੰਚੇ ਸਾਡੇ ਉੱਥੇ ਅੰਬੈਸੀ ਦੇ ਵਿੱਚ, ਤਾਂ ਅੰਬੈਸੀ ਵਾਲੇ ਨੇ ਫੇਰ ਮੇਰੀ ਸੁਣਵਾਈ ਕੀਤੀ ਹੈ। ਨਹੀਂ ਤਾਂ ਛੇ ਛੇ ਸੱਤ ਸੱਤ ਮਹੀਨੇ ਹੋ ਗਏ, ਹੋਰ ਵੀ ਕੁੜੀਆਂ ਬਹੁਤ ਬੈਠੀਆਂ ਹੋਈਆਂ, ਕਿਸੇ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਕੀ ਕੋਈ ਤਸ਼ੱਦਦ ਵੀ ਹੁੰਦਾ ਸੀ ਉੱਥੇ? ਕੋਈ ਤਸ਼ੱਦਦ ਵੀ ਹੁੰਦਾ ਸੀ ਉੱਥੇ?
ਕੋਈ ਕੁੱਟਦੇ ਮਾਰਦੇ ਸੀ, ਕੋਈ ਤਸੀਹੇ ਦਿੰਦੇ ਸੀ ਤੁਹਾਨੂੰ?
ਉੱਥੇ ਘਰ ਦੇ ਵਿੱਚ ਬਹੁਤ ਜ਼ਿਆਦਾ ਬੁਰਾ ਹਾਲ ਸੀਗਾ ਜਿੱਥੇ ਮੈਂ ਕੰਮ ਕਰਦੀ ਸੀਗੀ।
ਥੱਲੇ ਹੋ, ਥੱਲੇ ਹੋ।
ਤੁਸੀਂ ਪੰਜਾਬ ਦੀਆਂ ਕਿਹੜੀਆਂ, ਪਰ ਤੁਹਾਡੀ ਮੰਮਾ ਨੇ ਦੱਸਿਆ ਹੋਊਗਾ, ਕਿਹੜੇ ਕਿਹੜੀਆਂ ਪਾਰਟੀਆਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਐਂਡ ਤੇ ਤੁਹਾਡਾ ਸਾਥ ਕਿਹੜੀ ਪਾਰਟੀ ਨੇ ਦਿੱਤਾ?
ਬੀਬੀ ਜੀ, ਥੋੜਾ ਜਿਹਾ ਥੱਲੇ ਹੋ ਜਾਓ, ਨੀਵੇਂ ਹੋ।
ਸਾਡਾ।
ਜੀ ਸਰ, ਮੇਰਾ ਨਾਮ ਮਨਦੀਪ ਕੌਰ ਹੈ ਤੇ ਮੈਂ ਸੰਗਰੂਰ ਤੋਂ ਹਾਂ ਤੇ ਮੈਂ ਦੁਬਈ 'ਚ ਰਹਿੰਦੀ ਸੀ, ਉੱਥੇ ਕੰਮ ਕਰਦੀ ਸੀ ਤੇ ਉੱਥੇ ਮੇਰੇ ਤੇ ਮਤਲਬ ਝੂਠਾ ਇਲਜ਼ਾਮ ਲਗਾਇਆ ਗਿਆ ਕਿਸੇ ਨਸ਼ੀਲੀ ਚੀਜ਼ ਦਾ ਕਿ ਮੈਂ ਲਾਈਕ ਸੇਲ ਕਰਦੀ ਹਾਂ, ਬਟ ਮੈਨੂੰ ਉਸ ਚੀਜ਼ ਬਾਰੇ ਕੁਝ ਵੀ ਨਹੀਂ ਸੀ ਪਤਾ। ਤੇ ਮੈਂ ਦੁਬਈ ਦੀ ਜੇਲ੍ਹ ਵਿੱਚ ਪੰਜ ਮਹੀਨੇ ਚਾਰ ਦਿਨ ਰਹਿ ਕੇ ਆਈ ਹਾਂ ਤੇ ਮੈਨੂੰ ਵਾਪਸ ਲਿਆਂਦਾ ਸਿਮਰਨਜੀਤ ਮਾਨ ਸਰ ਨੇ।
ਇਹਨਾਂ ਤੋਂ ਬਿਨਾਂ ਅਗਰ ਇਹਨਾਂ ਦੀ ਹੈਲਪ ਨਾ ਹੁੰਦੀ ਤਾਂ ਉਹ ਪੰਜ ਮਹੀਨੇ, ਦੋ ਤਿੰਨ ਸਾਲ ਜ਼ਰੂਰ ਮੈਂ ਉਸ ਜੇਲ੍ਹ 'ਚ ਰਹਿਣਾ ਸੀ, ਇਹ ਪੱਕੀ ਗੱਲ ਹੈ। ਹਾਂਜੀ ਸਰ, ਮੇਰੀ ਫੈਮਿਲੀ ਇੱਧਰ ਹੈ ਸਾਰੀ। ਉਹਨਾਂ ਨੇ ਸਰ ਨਾਲ ਰਾਬਤਾ ਕੀਤਾ। ਆਪਾਂ ਹੋਰ ਕਿਤੇ ਨਹੀਂ ਗਏ, ਸਾਨੂੰ ਪਤਾ ਸੀ ਕਿ ਹੋਰ ਕਿਤੇ ਵੀ ਜਾਣ ਦਾ ਫਾਇਦਾ ਨਹੀਂ ਹੈਗਾ। ਸਿੱਧਾ ਆਪਾਂ ਸਿਰਫ ਮਾਨ ਸਰ ਨਾਲ ਹੀ ਕੰਟੈਕਟ ਕੀਤਾ। ਮੇਰੀ ਫੈਮਿਲੀ ਨੂੰ ਉਹਨਾਂ ਨੇ ਹੀ ਸਪੋਰਟ ਕੀਤਾ। ਉਹਨਾਂ ਨੇ ਲੈਟਰਸ ਵਗੈਰਾ ਉਧਰ ਅੰਬੈਸੀ 'ਚ ਭੇਜੇ ਅਤੇ ਉਹਨਾਂ ਦੀ ਜਿਹੜੀ ਸੰਸਥਾ ਹੈ, ਸਰਦਾਰ ਅਵਤਾਰ ਸਿੰਘ ਜੀ ਨੇ, ਉਹਨਾਂ ਨਾਲ ਉਹਨਾਂ ਨੇ ਰਾਬਤਾ ਕਰਕੇ ਮੈਨੂੰ ਉੱਥੋਂ ਦੀ ਅੰਬੈਸੀ ਨੇ ਫਿਰ ਉਹਨਾਂ ਨੇ ਉਹਨਾਂ ਨਾਲ ਸਾਰੀ ਗੱਲਬਾਤ ਕਰਕੇ, ਉੱਥੋਂ ਦੀ ਪੁਲਿਸ ਵਗੈਰਾ ਨਾਲ, ਸੀ I D ਨਾਲ, ਸਾਰਿਆਂ ਨਾਲ ਗੱਲਬਾਤ ਕਰਕੇ ਮੈਨੂੰ ਉਸ ਕੇਸ ਤੋਂ, ਮਤਲਬ ਮੇਰਾ ਹੁਣ ਕੇਸ ਬਿਲਕੁਲ ਕਲੋਜ਼ ਹੈ, ਮੈਨੂੰ ਉਸ ਕੇਸ ਤੋਂ ਹੀ ਬਾਹਰ ਕਢਵਾ ਦਿੱਤਾ ਇਹਨਾਂ ਨੇ। ਮਤਲਬ ਆਪਾਂ ਨਿਊਜ਼ 'ਚ ਸਾਰਾ ਕੁਝ ਦੇਖਦੇ ਹਾਂ, ਸੋਸ਼ਲ ਮੀਡੀਆ ਇੰਨਾ ਮਤਲਬ ਅੱਜ ਕੱਲ੍ਹ ਐਕਟਿਵ, ਆਪਾਂ ਸਾਰਾ ਕੁਝ ਦੇਖਦੇ ਹਾਂ ਕਿ ਕੌਣ ਮਦਦ ਕਰ ਰਿਹਾ, ਕੌਣ ਨਹੀਂ ਕਰ ਰਿਹਾ। ਅਤੇ ਸਿੱਧਾ ਮਤਲਬ ਤੁਸੀਂ ਕਿਤੇ ਵੀ ਦੇਖੋਗੇ, ਸਿਰਫ ਮਾਨ ਸਰ ਨੇ, ਜੋ ਅਰਬ ਕੰਟਰੀਆਂ ਕਿ ਅਮੈਰੀਕਾ ਤੱਕ ਵੀ ਸਿਰਫ ਉਹਨਾਂ ਦਾ ਨਾਮ ਹੀ ਚੱਲਦਾ, ਮੈਂ ਹੋਰ ਕਿਸੇ ਦਾ ਨਾਮ ਨਹੀਂ ਸੁਣਿਆ। ਇਹ ਚੀਜ਼ ਮੈਂ ਤੁਹਾਨੂੰ ਓਪਨਲੀ ਹੀ ਕਹਿ ਰਹੀ ਹਾਂ।
ਯਾਨੀ ਕਿ ਕਹਿ ਸਕਦੇ ਕਿ ਬੇਸ਼ੱਕ ਕੋਈ ਪਾਵਰ ਨਹੀਂ ਹੈਗੀ, ਫਿਰ ਵੀ ਮਾਨ ਸਾਹਿਬ ਨੇ ਮਦਦ ਕੀਤੀ।
ਹਾਂਜੀ, ਬਿਲਕੁਲ ਬਿਲਕੁਲ
ਕਿਹੋ ਜਿਹੇ ਇਨਸਾਨ ਲੱਗੇ ਤੁਹਾਨੂੰ ਮਾਨ ਸਾਹਿਬ?
ਸਰ, ਜਿਨ੍ਹਾਂ ਦੀ ਉੱਥੇ ਤੱਕ ਇੰਨੀ ਪਹੁੰਚ ਹੈ, ਉਹ ਇੱਥੇ ਤੱਕ ਕਿੰਨਾ ਉਹ ਰੱਖਦੇ ਹੋਣਗੇ। ਤਾਂ ਹੁਣ ਅਸੀਂ ਇੱਥੇ ਬੈਠੇ ਆਂਗੇ, ਜੋ ਮੇਰਾ ਚਾਰ ਪੰਜ ਸਾਲਾਂ ਦਾ ਕੇਸ ਪੰਜ ਮਹੀਨਿਆਂ 'ਚ ਖਤਮ ਕਰਵਾ ਸਕਦੇ ਨੇ, ਉਹ ਫਿਰ ਪੰਜਾਬ ਦੀ ਵੀ ਕਿੰਨੀ ਹੈਲਪ ਕਰ ਸਕਦੇ ਨੇ।
ਤੁਸੀਂ ਆਪ ਔਰਤ ਹੈਗੇ ਆ, ਬਰਨਾਲਾ ਵਿੱਚ ਜਿਮਨੀ ਚੋਣਾਂ ਚੱਲ ਰਹੀਆਂ ਹੈਗੀਆਂ, ਔਰਤਾਂ ਨੂੰ ਕੀ ਸੁਨੇਹਾ ਦੇਣਾ?
ਮੈਂ ਉਹਨਾਂ ਨੂੰ ਇਹੀ ਸੁਨੇਹਾ ਦਊਂਗੀ ਕਿ ਪਹਿਲਾਂ ਤਾਂ ਤੁਸੀਂ ਏਜੰਟਾਂ 'ਤੇ ਟਰਸਟ ਨਾ ਕਰੋ। ਜਿਹੜੇ ਵੀ ਏਜੰਟਾਂ 'ਤੇ ਟਰਸਟ ਕਰਕੇ ਜਾਂਦੇ ਆ ਆਪਣਾ, ਲਾਈਕ ਜੇ ਤੁਹਾਡਾ ਕੋਈ ਫੈਮਿਲੀ ਮੈਂਬਰ ਹੈ ਤਾਂ ਤੁਸੀਂ ਜ਼ਰੂਰ ਜਾਓ, ਪਰ ਏਜੰਟਾਂ ਦੇ ਚੱਕਰਾਂ 'ਚ ਨਾ ਆਓ ਅਤੇ ਪਲੀਜ਼ ਮਤਲਬ ਤੁਸੀਂ ਮਾਨ ਸਰ ਦੀ ਸਪੋਰਟ ਕਰੋ। ਮੈਂ ਇਹ ਉਹਨਾਂ ਦੇ ਲਈ ਇਹ ਨਹੀਂ ਕਹਿ ਰਹੀ ਕਿ ਚੋਣਾਂ ਚੱਲ ਰਹੀਆਂ ਨੇ ਮੈਂ ਤਾਂ ਬੋਲ ਰਹੀ ਹਾਂ, ਮੈਂ ਇਸ ਲਈ ਕਹਿ ਰਹੀ ਹਾਂ ਕਿਉਂਕਿ ਮੈਂ ਖੁਦ ਉਹ ਜੇਲ੍ਹ, ਇੱਕ ਤੁਸੀਂ ਉਹਨੂੰ ਨਰਕ ਕਹਿ ਸਕਦੇ ਹੋ ਕਿ ਉਹ ਇੱਕ ਤਰ੍ਹਾਂ ਦਾ ਨਰਕ ਸੀਗਾ ਹੈ ਨਾ, ਜਿੱਥੇ ਸਿਰਫ ਕੰਧਾਂ ਹੀ ਕੰਧਾਂ ਨੇ, ਕੋਈ ਬੰਦਾ ਨਹੀਂ ਹੈ।
ਕੀ ਕੋਈ
ਇੱਕ ਮੈਂ ਸਿੰਗਲ ਪੰਜਾਬੀ ਕੁੜੀ ਸੀ ਜੋ ਮੈਂ ਉਸ ਜੇਲ੍ਹ ਦੇ ਅੰਦਰ ਸੀਗੀ, ਹੋਰ ਕੋਈ ਪੰਜਾਬੀ ਕੁੜੀ।
ਕੀ ਕੋਈ ਤਸ਼ੱਦਦ ਵੀ ਹੋਇਆ ਉੱਥੇ?
ਹਾਂਜੀ,
ਕੀ ਹਾਲਾਤ ਸੀ ਉੱਥੇ ਤੁਹਾਡੇ?
ਕੋਈ ਤਸ਼ੱਦਦ ਵੀ ਕੀਤਾ ਗਿਆ? ਹਾਲਾਤ ਕੀ ਸੀਗੇ?
ਮਤਲਬ ਉੱਥੇ ਸਰ ਜੇ ਤੁਹਾਡੇ ਕੋਲ ਪੈਸਾ ਤਾਂ ਤੁਸੀਂ ਖਾਣਾ ਖਾ ਸਕਦੇ ਹੋ, ਸਿਰਫ ਉਬਲਿਆ ਹੋਇਆ ਚਿਕਨ, ਮਾਸ, ਮੱਛੀ ਆਉਂਦਾ। ਅਤੇ ਸਾਡੇ ਵਰਗੇ ਬੰਦੇ ਜੋ ਚਿਕਨ, ਮਾਸ, ਮੱਛੀ ਨਹੀਂ ਖਾਂਦੇ, ਉਹ ਸਿਰਫ ਇੱਕ ਰੁੱਖੇ ਉਬਲੇ ਹੋਏ ਚਾਵਲ ਆਉਂਦੇ ਨੇ, ਉਹਨਾਂ 'ਤੇ ਕੋਈ ਨਮਕ ਮਿਰਚ ਨਹੀਂ ਹੁੰਦਾ। ਇੱਕ ਸੁੱਕਾ ਰੋਟੀ ਟਾਈਪ, ਉਹਨੂੰ ਖੁਬਸ ਕਹਿੰਦੇ ਆ ਦੁਬਈ 'ਚ, ਉਹ ਆਉਂਦਾ, ਉਹ ਤੋਂ ਬਿਨਾਂ ਕੁਛ ਨਹੀਂ ਆਉਂਦਾ। ਕੋਈ ਦਾਲ ਦਾਲ ਸਬਜ਼ੀ ਜੋ ਵੀ ਆਉਂਦੀ, ਉਹ ਫਿੱਕੀ ਉਬਲੀ ਹੋਈ ਆਉਂਦੀ, ਕੁਛ ਵੀ ਆਪਣੇ ਪੰਜਾਬ ਵਰਗਾ ਨਹੀਂ, ਜਾਂ ਤੁਸੀਂ ਬਾਹਰ ਜਿੱਦਾਂ ਨੋਰਮਲ ਖਾਣਾ ਖਾਂਦੇ ਹੋ, ਕੁਛ ਵੀ ਉੱਦਾਂ ਦਾ ਨਹੀਂ ਆਉਂਦਾ।
ਕਹਿ ਸਕਦੇ ਹੋ ਕਿ ਆਪਣੇ ਮੁਲਕ ਵਰਗਾ ਕੋਈ ਮੁਲਕ ਨਹੀਂ?
ਨਹੀਂ ਨਹੀਂ, ਕੁਛ ਵੀ ਨਹੀਂ ਹੈ। ਇਸ ਲਈ ਤੁਸੀਂ ਮਤਲਬ ਬੈਟਰ ਹੈ ਤੁਸੀਂ ਆਪਣੀ ਕੰਟਰੀ 'ਚ ਰਹੋ ਤਾਂ ਸੇਫ ਹੋ।
ਜੇ ਆਪਾਂ ਰਾਜੇ ਜੀ ਗੱਲ ਕਰੀਏ ਤਾਂ ਤੁਸੀਂ ਕਿਹੜੇ ਸੰਨ ਦੇ ਵਿੱਚ ਦੁਬਈ ਗਏ ਸੀ ਔਰ ਕਦੋਂ, ਕਿਹੜੇ ਸਮੇਂ ਦੇ ਵਿੱਚ ਤੁਹਾਡੇ ਤੇ ਇਹ ਜਿਹੜਾ ਅਹ, ਦੋਸ਼ ਲੱਗਿਆ?
ਹਾਂਜੀ ਸਰ। ਸਰ, ਮੈਂ ਟਵੰਟੀ ਟਵੰਟੀ ਵਨ 'ਚ ਦੁਬਈ ਗਈ ਸੀ। ਮਤਲਬ ਮੇਰਾ ਕੰਮਕਾਰ ਸਾਰਾ ਕੁਛ ਵਧੀਆ ਸੀ, ਮੈਂ ਕੋਈ ਐਵੇਂ ਨਹੀਂ ਕਹੂੰਗੀ ਕਿ ਮੇਰਾ ਕੰਮਕਾਰ ਨਹੀਂ ਸੀ ਵਧੀਆ ਜਾਂ ਮੈਂ ਉੱਥੇ ਰੁਲ ਰਹੀ ਸੀ, ਹੈ ਨਾ। ਬਹੁਤ ਵਧੀਆ ਸੀ, ਸਾਰਾ ਕੁਛ ਵਧੀਆ ਚੱਲ ਰਿਹਾ ਸੀ। ਬਸ ਮੇਰੇ ਫਰੈਂਡਸ ਸੀਗੇ, ਆਪਾਂ ਇੱਦਾਂ ਹੀ ਛੁੱਟੀ ਵਾਲੇ ਦਿਨ ਘੁੰਮਣ ਫਿਰਨ ਗਏ ਅਤੇ ਮੈਨੂੰ ਨਹੀਂ ਪਤਾ ਕਿ ਉਹਨਾਂ ਦਾ ਕਿਤੇ ਅੱਗੇ ਲਿੰਕ ਸੀਗਾ ਜਾਂ ਨਹੀਂ ਸੀਗਾ। ਬਸ ਉਹਨਾਂ ਦੇ ਮੈਂ ਨਾਲ ਸੀਗੀ ਅਤੇ ਸੀ I D already ਉਹਨਾਂ ਨੂੰ ਟਰੈਪ ਕਰ ਰਹੀ ਸੀਗੀ ਅਤੇ ਉਹਨਾਂ ਨੂੰ ਚੱਕਣ ਦੇ ਚੱਕਰ 'ਚ ਮੈਂ ਵੀ ਉਹਨਾਂ ਦੇ ਨਾਲ ਘੁੰਮਣ ਗਈ ਸੀ। ਸੋ ਉਹਨਾਂ ਨੇ ਮੈਨੂੰ ਵੀ ਨਾਲ ਫੜਿਆ ਕਿਉਂਕਿ ਮੈਂ ਉਹਨਾਂ ਦੇ ਨਾਲ ਸੀਗੀ। ਸੋ ਉਹ ਫਿਰ ਮੈਨੂੰ ਵੀ ਜੇਲ੍ਹ 'ਚ ਰੱਖਿਆ ਗਿਆ।